ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ Manroop's Kitchen 'ਚ ਸਵਾਗਤ ਹੈ ਜੀ। ਅੱਜ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਸ ਵਿੱਚ ਅਸੀਂ ਬਣਾਉਣ ਜਾ ਰਹੇ ਹਾਂ ਦੁੱਧ ਵਾਲੀ ਘੀਆ ਤੋਰੀ। ਦੁੱਧ ਵਾਲੀ ਘੀਆ ਤੋਰੀ ਬਣਾਉਣ ਵਾਸਤੇ ਸਭ ਤੋਂ ਪਹਿਲੇ ਅਸੀਂ ਇੱਕ ਕੜਾਈ ਵਿੱਚ ਇੱਕ ਕੜਛੀ ਦੇਸੀ ਘਿਓ ਦੀ ਪਾਈ ਹੈ। ਫਿਰ ਅਸੀਂ ਇਸ ਵਿੱਚ ਬਰੀਕ ਬਰੀਕ ਕੱਟੇ ਹੋਏ ਪਿਆਜ਼ ਪਾ ਦੇਵਾਂਗੇ ਅਤੇ ਨਾਲ ਹੀ ਅਸੀਂ ਹਰੀ ਮਿਰਚ ਵੀ ਕੱਟ ਲਈ ਸੀ, ਉਸ ਨੂੰ ਵੀ ਇਸ ਵਿੱਚ ਪਾ ਦੇਵਾਂਗੇ। ਅਤੇ ਹਲਕਾ ਹਲਕਾ ਇਸ ਨੂੰ ਭੁੰਨ ਲਵਾਂਗੇ। ਹਲਕਾ ਹਲਕਾ ਭੁੰਨਣ ਤੋਂ ਬਾਅਦ ਅਸੀਂ ਇਸ ਵਿੱਚ ਪਾਵਾਂਗੇ ਅੱਧਾ ਚਮਚ ਅਦਰਕ ਦਾ ਪੇਸਟ। ਉਸ ਨੂੰ ਵੀ ਅਸੀਂ ਭੁੰਨ ਲਵਾਂਗੇ। ਪਿਆਜ਼ ਨੂੰ ਅਸੀਂ ਉਨੀ ਦੇਰ ਤੱਕ ਭੁੰਨਾਂਗੇ ਜਦੋਂ ਤੱਕ ਗੋਲਡਨ ਬਰਾਊਨ ਨਾ ਹੋ ਜਾਣ। ਫਿਰ ਅਸੀਂ ਇਸ ਵਿੱਚ ਪਾਵਾਂਗੇ ਮਸਾਲੇ। ਸਭ ਤੋਂ ਪਹਿਲਾਂ ਅਸੀਂ ਪਾਈਏ ਹਲਦੀ ਅਤੇ ਨਮਕ, ਗਰਮ ਮਸਾਲਾ ਅਤੇ ਫਿਰ ਸਾਰਾ ਮਸਾਲਾ ਮਿਕਸ ਕਰ ਲਵਾਂਗੇ। ਹਲਕਾ ਹਲਕਾ ਮਸਾਲਾ ਭੁੰਨਣ ਤੋਂ ਬਾਅਦ ਅਸੀਂ ਇਸ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ, ਤਾਂ ਜੋ ਸਾਰਾ ਮਸਾਲਾ ਮਿਕਸ ਹੋ ਜਾਵੇ। ਫਿਰ ਅਸੀਂ ਇਸ ਵਿੱਚ ਪਾ ਦੇਵਾਂਗੇ ਕੱਟੀ ਹੋਈ ਘੀਆ ਤੋਰੀ, ਜੋ ਕਿ ਅਸੀਂ ਬਰੀਕ ਬਰੀਕ ਕੱਟ ਲਈ ਸੀ। ਉਸ ਨੂੰ ਵੀ ਇਸ ਵਿੱਚ ਪਾ ਕੇ ਹਲਕਾ ਹਲਕਾ ਹਿਲਾ ਕੇ ਤੇ ਭੁੰਨ ਲਵਾਂਗੇ। ਇਹ ਸਬਜ਼ੀ ਬਹੁਤ ਹੀ ਜਲਦੀ ਤਿਆਰ ਹੋ ਜਾਂਦੀ ਹੈ ਅਤੇ ਖਾਣ ਵਿੱਚ ਵੀ ਬਹੁਤ ਸਵਾਦ ਹੁੰਦੀ ਹੈ। ਇਸ ਨੂੰ ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰਨਾ। ਥੋੜਾ ਜਿਹਾ ਇਸ ਵਿੱਚ ਪਾਣੀ ਪਾਵਾਂਗੇ ਹੁਣ ਅਤੇ ਨਾਲ ਨਾਲ ਫਿਰ ਭੁੰਨ ਲਵਾਂਗੇ। ਹੁਣ ਅਸੀਂ ਇਸ ਨੂੰ ਪੰਦਰਾਂ ਮਿੰਟ ਵਾਸਤੇ ਪਕਾਵਾਂਗੇ। ਫਿਰ ਇਸ ਵਿੱਚ ਅਸੀਂ ਅਲੱਗ ਤੋਂ ਇੱਕ ਗਲਾਸ ਦੁੱਧ ਗਰਮ ਕਰਕੇ ਤੇ ਇਸ ਵਿੱਚ ਐਡ ਕਰਾਂਗੇ। ਗੈਸ ਬੰਦ ਕਰਕੇ ਹੀ ਅਸੀਂ ਦੁੱਧ ਨੂੰ ਪਾਵਾਂਗੇ। ਦੁੱਧ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਇਸ ਵਿੱਚ ਮਿਕਸ ਕਰ ਲਵਾਂਗੇ। ਕਈ ਵਾਰ ਦੁੱਧ ਫਟ ਜਾਂਦਾ ਹੈ, ਇਸ ਲਈ ਅਸੀਂ ਇਸ ਨੂੰ ਅਲੱਗ ਤੋਂ ਹੀ ਗਰਮ ਕਰਕੇ ਦੁੱਧ ਨੂੰ ਮਿਕਸ ਕੀਤਾ ਹੈ ਵਿੱਚ। ਸਾਡੀ ਘੀਆ ਤੋਰੀ ਪੱਕ ਕੇ ਤਿਆਰ ਹੈ ਅਤੇ ਖਾਣ 'ਚ ਵੀ ਬਹੁਤ ਸਵਾਦ ਹੈ ਜੀ। ਧੰਨਵਾਦ।